ਸੇਵਾਦਾਰ ਗੁਰਪਾਲ ਸਿੰਘ ਜੀ ਕੈਲੇ ਦਾ ਬਹੁਤ ਧੰਨਵਾਦ ਕਰਦਾ। ਲਾਈਵ ਚੱਲਦਾ, ਮੈਂ ਬੇਨਤੀ ਕਰੂੰਗਾ ਵੀ ਕਲਿੱਪ ਕੱਟ ਕੇ ਪਾਇਓ ਤੁਸੀਂ। ਇਹ ਸਾਹਮਣੇ ਬੱਚੇ ਬੈਠੇ ਆ, ਬੱਚੇ ਪੰਜਾਬੀ ਕੀਰਤਨ, ਅਰਦਾਸ, ਹੁਕਮਨਾਮਾ ਸਾਹਿਬ, ਸੁੱਖ ਆਸਣ ਦੀ ਸੇਵਾ, ਦੇਗ ਬਣਾਉਣ ਦੀ, ਦੇਗ ਵਰਤਾਉਣ ਦੀ ਸੇਵਾ। ਇੱਥੋਂ ਤੱਕ ਸਾਡੇ ਬੱਚੇ ਦੋ ਦੋ ਵਾਰੀ ਸੰਥਿਆ ਕੀਤੀ ਆ ਗੁਰੂ ਗ੍ਰੰਥ ਸਾਹਿਬ ਦੀ, ਦੋ ਦੋ ਵਾਰੀ ਸੰਥਿਆ ਕੀਤੀ ਬੱਚਿਆਂ ਨੇ, ਦੋ ਦੋ ਵਾਰੀ। ਸਾਡਾ ਬੇਟਾ ਬੈਠਾ ਮਨਜੋਤ ਸਿੰਘ, ਇਹ ਲੜੀਵਾਰ ਪਾਠੀ ਆ। ਇਹਦਾ ਸਿਹਰਾ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਜਾਂਦਾ। ਸਾਨੂੰ ਕਦੇ ਨਹੀਂ ਕਿਹਾ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਆਹ ਕੰਮ ਇੱਦਾਂ ਨਹੀਂ ਕਰਨਾ। ਜੇ ਇੱਦਾਂ ਕਹਿੰਦੇ ਹੁੰਦੇ ਤਾਂ ਜਿੱਡਾ ਵੱਡਾ ਜੇ ਕਾਫਲਾ ਬਣਿਆ ਹੋਇਆ, ਕਾਫਲਾ ਬਣਨਾ ਨਹੀਂ ਸੀ। ਜੈਕਾਰਾ ਬਣਦਾ ਬਈ। ਜਿਸ ਤਰ੍ਹਾਂ ਗਿਆਨੀ ਜੀ ਦੇ ਪੋਤਰੇ ਨੇ ਦਸਾਂ ਗੁਰੂਆਂ ਦੇ ਨਾਂ, ਪੰਜਾਂ ਪਿਆਰਿਆਂ ਦੇ ਨਾਂ, ਚੌਹਾਂ ਸਾਹਿਬਜ਼ਾਦਿਆਂ ਦੇ ਨਾਂ, ਜਿਹੜੇ 40 ਸਿੰਘ ਸ਼ਹੀਦ ਹੋਏ, ਉਹਨਾਂ ਦੇ ਨਾਂ ਯਾਦ ਕੀਤੇ। ਸੋ ਮੈਂ ਥੋੜ੍ਹੇ ਸਮੇਂ ਵਿੱਚ ਸਾਰੀ ਸੰਗਤ ਨੂੰ, ਜਿਹੜੀ ਅਸੀਂ ਮਾਂ ਬੋਲੀ ਭੁੱਲ ਗਏ ਸੀ, ਅਸੀਂ ਸਲੋਗਨ ਬਣਾਇਆ ਸੀ ਬਈ ਮਾਂ ਗੁਜਰੀ ਦੇ ਵਾਰਸੋ, ਫੜੋ ਸੂਈ ਛੱਡੋ ਕੈਂਚੀ, ਫਰਜ਼ ਸਮਝ ਕੇ ਯਾਦ ਕਰਾਓ ਇਹ ਇਤਿਹਾਸਕ 35। ਉਹ 35 ਕੀ ਹੈ ਜੀ? ਊੜਾ ਜੀ, ਗੱਜ ਕੇ ਬੋਲੋ ਉੱਚੀ, ਊੜਾ, ਆੜਾ, ਈੜੀ, ਸੱਸਾ, ਹਾਹਾ, ਕੱਕਾ, ਖੱਖਾ, ਗੱਗਾ, ਘੱਗਾ, ਙੰਙਾ, ਚੱਚਾ, ਛੱਛਾ, ਜੱਜਾ, ਝੱਜਾ। ਇਹ ਤੇ ਪੰਕਤੀ ਕੀ ਬਣਦੀ ਭਲਾ? ਬੋਲੀਏ ਸੱਚ ਧਰਮ, ਝੱਜਾ ਝੂਠ ਨਾ ਬੋਲੋ। ਅੱਗੇ ਕੀ ਹੈ ਜੀ? ਝੱਜੇ ਬਾਅਦ ඤਈਆਂ, ඤਈਆਂ ਯਤਨ। ਅੱਗੇ ਟੈਂਕਾ, ਠੱਠਾ, ਡੱਡਾ, ਢੱਡਾ, ਨੰਨਾ ਨਾਮ ਜਪਣਾ, ਤੱਤਾ, ਥੱਥਾ। ਸ਼ਾਬਾਸ਼। ਇਹ ਸਾਰੀ 35 ਬੱਚੇ ਨੂੰ ਯਾਦ ਆ। ਕੁਝ ਬੱਚੇ ਹੋਣਗੇ, ਬੱਚੇ ਛੋਟੇ ਬੱਚੇ ਨੇ, ਭੁੱਲ ਜਾਂਦੇ ਆ। ਸੋ ਅਸੀਂ ਇਹਨਾਂ ਨੂੰ ਸਲੂਟ ਕਰਦੇ ਹਾਂ ਬੱਚਿਆਂ ਨੂੰ। ਸੋ ਅੱਜ ਦੀ ਜਿਹੜੀ ਸੇਵਾ ਬੱਚਿਆਂ ਦੀ, ਉਹ ਇਹ ਹੈ, ਜਿਨ੍ਹਾਂ ਬੱਚਿਆਂ ਨੇ ਹੁਕਮਨਾਮਾ ਲੈਣਾ, ਸਾਡੀ ਬੱਚੀ ਆਈ ਹੈ ਫਰਿਜ਼ਨੋ ਤੋਂ, ਮਨਸਹਿਜ ਕੌਰ, ਉਹਨੇ ਹੁਕਮਨਾਮਾ ਲੈਣਾ। ਸੁੱਖ ਆਸਣ ਮਨਦੀਪ ਸਿੰਘ, ਸਰੂਪ ਦੀ ਸੇਵਾ ਰਣਜੋਤ ਕੌਰ, ਚੌਰ ਸਾਹਿਬ ਪਵਨੀਤ ਕੌਰ, ਅਰਦਾਸ ਆਨੰਦਵੀਰ ਸਿੰਘ, ਸੋਹਿਲਾ ਛੋਟੀ ਜਿਹੀ ਬੱਚੀ ਹੈ ਸਹਿਜ ਕੌਰ, ਨਿਸ਼ਾਨ ਸਾਹਿਬ ਦੀ ਸੇਵਾ ਹਰਲੀਨ ਕੌਰ। ਤੇ ਦੂਸਰਾ ਮੈਸੇਜ ਆ ਜੀ, ਉਹ ਮੈਸੇਜ ਇਹ ਆ, ਜਦੋਂ ਅਸੀਂ ਬੱਚਿਆਂ ਦੇ ਵਿਆਹ ਕਰਦੇ ਹਾਂ ਜਾਂ ਸਾਡੇ ਕੋਈ ਡੈਥ ਹੁੰਦੀ, ਸਾਡੇ ਘਰ ਡੈਥ ਹੁੰਦੀ ਹੈ, ਅਸੀਂ ਗੁਰਦੁਆਰਾ ਸਾਹਿਬ ਉਹਦਾ ਜਦੋਂ ਉਹਦੀ ਅੰਤਿਮ ਅਰਦਾਸ ਕਰਦੇ ਹਾਂ ਤਾਂ ਅਸੀਂ ਬਾਹਰ ਸਟੈਂਡ ਉੱਤੇ ਲਾ ਕੇ ਉਹਦੀ ਫੋਟੋ ਲਾਉਂਦੇ ਹਾਂ ਕਿ ਇਸ ਬੰਦੇ ਦੀ ਅੰਤਿਮ ਅਰਦਾਸ ਹੋ ਰਹੀ ਹੈ, ਤਾਂ ਕਿ ਪਤਾ ਲੱਗੇ ਰਿਸ਼ਤੇਦਾਰਾਂ ਨੂੰ ਕਿ ਫਲਾਣਾ ਬੰਦਾ ਆਹ ਸੀ। ਜਦੋਂ ਅਸੀਂ ਬੱਚਿਆਂ ਦੇ ਵਿਆਹ ਕਰਦੇ ਹਾਂ, ਅਸੀਂ ਫੋਟੋ ਲਾਉਂਦੇ ਹਾਂ ਬੱਚੇ ਤੇ ਬੱਚੀ ਦੀ ਕਿ ਮੇਰੇ ਬੱਚਿਆਂ ਦਾ ਵਿਆਹ ਵਾ, ਆਹ ਬੱਚੇ ਨੇ ਉਹ। ਅਸੀਂ ਬਾਹਰਲੇ ਪਾਸੇ ਗੇਟ ਦੇ ਉੱਤੇ ਇੱਕ ਇੱਧਰਲੇ ਪਾਸੇ, ਇੱਕ ਲੰਗਰ ਵਾਲੇ ਪਾਸੇ ਫੋਟੋ ਬਣਾ ਕੇ ਲਾਈ ਆ। ਉਹ ਤੁਹਾਡੇ ਵਾਸਤੇ ਮੈਸੇਜ ਆ ਤੁਹਾਡੇ ਵਾਸਤੇ। ਉੱਪਰ ਮਾਂ ਗੁਜਰੀ ਬੈਠੀ ਹੈ ਆਪਣੇ ਪੋਤੇ ਨੂੰ ਲੈ ਕੇ ਠੰਡੇ ਬੁਰਜ ਵਿੱਚ, ਉਹ ਫੋਟੋ ਉੱਤੇ। ਥੱਲੇ ਮਾਂ ਬੱਚਿਆਂ ਦੇ ਕੇਸ ਵਾਹੁੰਦੀ ਆ, ਬੱਚਿਆਂ ਦੇ ਕੇਸ ਵਾਹ ਰਹੀ ਆ। ਇੱਕ ਪਾਸੇ ਬੱਚਿਆਂ ਨੂੰ ਪੜ੍ਹਾਇਆ ਜਾ ਰਿਹਾ ਊੜਾ ਆੜਾ, ਉਹ ਮੈਸੇਜ ਆ ਤੁਹਾਡੇ ਵਾਸਤੇ। ਇੱਧਰ ਗੇਟ ਤੇ ਪਿਆ ਸਟੈਂਡ ਲੱਗਿਆ ਹੋਇਆ, ਇੱਧਰ ਸਟੈਂਡ ਲੱਗਿਆ ਹੋਇਆ, ਪੜ੍ਹ ਕੇ ਜਾਇਓ ਤੇ ਕੀ ਲਿਖਿਆ ਹੋਇਆ। ਦਾਦੀ ਮਾਂ ਕਹਿੰਦੀ ਸਾਨੂੰ, ਦਾਦੀ ਮਾਂ ਗੁਜਰ ਕੌਰ ਕਹਿੰਦੀ ਹੈ, ਕੀ ਕਹਿੰਦੀ ਆ? ਉਹ ਕਹਿੰਦੀ, ਵਿੱਚ ਕਚਹਿਰੀ ਸੂਬੇ ਅੱਗੇ ਤੁਸੀਂ ਗੱਜ ਕੇ ਫਤਿਹ ਬੁਲਾਇਓ, ਦਾਦੇ ਦੀ ਪੱਗ ਉੱਚੀ ਰੱਖਿਓ, ਪੁੱਤ ਕਲਗੀਧਰ ਦੇ ਜਾਇਓ, ਠੰਡੇ ਬੁਰਜ ਵਿੱਚ ਮੈਂ ਨਹੀਂ ਭੁੱਲੀ। ਉਹ ਭੁੱਲੀ ਥੋੜ੍ਹਾ ਵੀ ਮੈਂ ਬਾਣੀ ਭੁੱਲ ਗਈ, ਕਦੇ ਵੀ ਨਹੀਂ। ਠੰਡੇ ਬੁਰਜ ਵਿੱਚ ਮੈਂ ਨਹੀਂ ਭੁੱਲੀ, ਤੁਸੀਂ ਵੀ ਰੱਬ ਨਾ ਭੁਲਾਇਓ। ਅਸੀਂ ਰੱਬ ਭੁੱਲ ਗਏ। ਊੜਾ ਜੂੜਾ ਸਾਂਭ ਕੇ ਰੱਖਿਓ, ਘਰੋ ਘਰੀਂ ਲੈ ਜਾਇਓ। ਇਹ ਸਾਡੇ ਗੁਰਦੁਆਰਾ ਸਾਹਿਬ ਦਾ ਮੈਸੇਜ ਹੈ। ਅਸੀਂ ਅਪੀਲ ਕਰਦੇ ਹਾਂ ਸਮੁੱਚੀਆਂ ਸੰਗਤਾਂ ਨੂੰ ਕਿ ਬਾਕੀ ਸਮਾਗਮ ਰਹਿੰਦੇ ਨੇ ਹਜੇ, ਆਪਾਂ 30 ਨੂੰ ਭੋਗ ਪਾਉਣਾ ਹੈ। ਜਿਨ੍ਹਾਂ ਦੇ ਬੱਚੇ 5 ਪਲੱਸ ਹੋ ਗਏ ਆ, ਤੁਹਾਡੇ ਕਹਿਣੇ 'ਚ ਲੱਗਦੇ ਆ, ਤੁਹਾਡੀ ਉਂਗਲੀ ਫੜ ਕੇ ਤੁਰ ਪੈਂਦੇ ਆ, ਉਹਨਾਂ ਨੂੰ ਗੁਰਦੁਆਰਾ ਪੀਚ ਐਵਨਿਊ ਲੈ ਕੇ ਆਓ। ਪੰਜਾਬੀ ਅਸੀਂ ਪੜ੍ਹਾਵਾਂਗੇ, ਅਸੀਂ ਉਹਨਾਂ ਨੂੰ ਕੀਰਤਨ ਸਿਖਾਵਾਂਗੇ, ਉਹਨਾਂ ਨੂੰ ਪਾਠ ਸਿਖਾਵਾਂਗੇ, ਉਹਨਾਂ ਨੂੰ ਕੀਰਤਨ ਸਿਖਾਵਾਂਗੇ। ਸੋ ਆਓ ਸਾਰੇ ਮਿਲ ਕੇ ਪ੍ਰਸ਼ਾਦ ਲੈ ਕੇ।